ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੇ ਜਿਹੜਾ PHC centre ਆ, ਜਿਹਨੂੰ ਸਰਕਾਰੀ ਹਸਪਤਾਲ ਵੀ ਕਹਿ ਸਕਦੇ ਆ। ਰਾਤੀ ਚੋਰਾਂ ਦੇ ਦੇਖੋ ਕਿੰਨੇ ਹੌਸਲੇ ਬੁਲੰਦ ਆ। ਬਿਲਕੁਲ ਨਾਲ ਹੀ ਇੱਥੇ ਜਿਹੜਾ ਆ ਪੁਲਿਸ ਸਟੇਸ਼ਨ ਟਾਂਡਾ ਪੈਂਦਾ ਹੈ, ਸਿਰਫ 5 ਤੋਂ 7 ਮਿੰਟ ਦੀ ਜਿਹੜੀ ਹੈ ਦੂਰੀ ਹੈ ਇੱਥੋਂ ਪੈਦਲ ਜਿਹੜੀ ਥਾਣੇ ਨੂੰ। ਉਹਦੇ ਲਾਗੇ ਦੇਖੋ ਚੋਰਾਂ ਨੇ ਇਸ ਜਿਹੜਾ PHC Tanda centre ਨੂੰ ਨਿਸ਼ਾਨਾ ਬਣਾਇਆ। ਦੋ ਏਸੀ ਚੋਰੀ ਕੀਤੇ, ਹੋਰ ਵੀ ਬਹੁਤ ਸਮਾਨ ਕੀਤਾ। ਸਾਹਮਣੇ ਦੇਖੋ ਇਸ ਵੇਲੇ ਜਿਹੜੀ ਐਂਬੂਲੈਂਸ ਖੜੀ ਹੈ, ਇੱਥੇ ਐਂਬੂਲੈਂਸ ਜਿਹੜੀ 24 ਘੰਟੇ ਇੱਥੇ ਰਹਿੰਦੀ। ਇੱਥੇ ਨਾਲ ਹੀ ਕਮਰੇ ਆ ਜਿੱਥੇ ਇਹ ਐਂਬੂਲੈਂਸ ਜਿਹੜੇ ਬੰਦੇ ਜਿਹੜੇ ਇਹਨੂੰ ਚਲਾਉਂਦੇ ਆ ਉਹ ਇੱਥੇ ਰਹਿੰਦੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ। ਇਹ ਸਵੇਰੇ 7 ਵਜੇ ਚੋਰੀ ਹੋਈ ਆ, ਇਸ ਦੀ ਵੀਡੀਓ ਵੀ ਆਈ ਆ, ਪਰ ਉਹ ਹਾਲੇ ਤੱਕ ਸਾਡੇ ਕੋਲ ਮੌਜੂਦ ਨਹੀਂ। ਅਸੀਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਇਹ ਜਿਹੜਾ ਆ ਮੀਟਿੰਗ ਹਾਲ ਆ, ਜਿੱਥੇ ਨਿਸ਼ਾਨਾ ਜਿਹੜਾ ਚੋਰਾਂ ਨੇ ਬਣਾਇਆ ਆ, ਕਿਉਂਕਿ ਜਿਹੜਾ ਚੋਰਾਂ ਨੇ ਇਸ ਕਮਰੇ ਨੂੰ ਨਿਸ਼ਾਨਾ ਬਣਾਇਆ। ਪਹਿਲਾਂ ਉਹਨਾਂ ਨੇ ਸਾਰੀਆਂ ਜਿਹੜੀਆਂ ਕੁਰਸੀਆਂ ਵੀ ਤੋੜੀਆਂ। ਦੇਖੋ ਸਮਾਨ ਜਿਹੜਾ ਖਿਲਰਿਆ ਪਿਆ ਹੈ, ਇਹ ਸਾਰਾ ਚੋਰਾਂ ਨੇ ਤੋੜਿਆ। ਆਹ ਦੇਖੋ ਤੁਸੀਂ ਤਸਵੀਰਾਂ, ਉਹ ਸਾਹਮਣੇ ਦੇਖੋ ਤੁਸੀਂ ਏਸੀ ਜਿਹੜਾ ਆ, ਦੇਖੋ ਤਾਰਾਂ ਤੂਰਾਂ ਤੋੜ ਕੇ ਸਾਰੀਆਂ ਉਹਨਾਂ ਨੇ ਜਿਹੜਾ ਏਸੀ ਛੱਡ ਕੇ, ਜਿਹੜਾ ਢਾਂਚਾ ਜਿਹੜਾ ਡੱਬਾ ਰਹਿ ਗਿਆ, ਬਸ ਉਹੀ ਇਕੱਲਾ ਛੱਡ ਗਏ ਆ। ਦੇਖੋ ਬਿਲਕੁਲ ਇਹ ਹੁਣ ਜਿਹੜਾ ਇਹ ਸੈਂਟਰ ਆ, ਮੀਟਿੰਗ ਹਾਲ ਆ ਜਿਹੜਾ, ਬਿਲਕੁਲ ਇਹਦੇ ਨਾਲ ਹੀ ਜਿਹੜਾ ਪੁਲਿਸ ਸਟੇਸ਼ਨ ਪੈਂਦਾ ਆ। ਇੱਥੋਂ ਤੋਂ ਇਹ ਪਤਾ ਲੱਗਦਾ ਕਿ ਜਿਹੜੇ ਚੋਰਾਂ ਦੇ ਹੌਸਲੇ ਜਿਹੜੇ ਆ ਕਿੰਨੇ ਬੁਲੰਦ ਆ। ਇਹ ਕੋਈ ਡਰ ਨਹੀਂ ਹੈ ਕਿ ਲਾਗੇ ਪੁਲਿਸ ਸਟੇਸ਼ਨ ਆ, ਅਸੀਂ ਕਿਸੇ ਵੇਲੇ ਵੀ ਫੜੇ ਜਾ ਸਕਦੇ ਹਾਂ, ਪਰ ਕੋਈ ਵੀ ਉਹਨਾਂ ਨੂੰ ਇੱਦਾਂ ਦਾ ਡਰ ਨਹੀਂ ਸੀਗਾ। ਦੇਖੋ ਆਹ ਜਿਹੜੀ ਆਹ ਜਾਲੀ ਤੁਸੀਂ ਦੇਖਦੇ ਹੋ, ਇੱਥੇ ਏਸੀ ਲੱਗਾ ਪਿਆ ਸੀਗਾ। ਇੱਥੇ ਉਹ ਜਿਹੜਾ ਡੱਬਾ ਜਿਹੜਾ ਇਹਦੇ ਏਸੀ ਫਿੱਟ ਸੀਗਾ, ਉਹ ਵੀ ਪੱਟ ਕੇ ਲੈ ਗਏ। ਬਿਲਕੁਲ ਦੇਖ ਲਓ ਕਲੀਨ ਕਰ ਦਿੱਤਾ, ਕੋਈ ਕਹਿ ਹੀ ਨਹੀਂ ਸਕਦਾ ਕਿ ਇੱਥੇ ਜਿਹੜਾ ਆ ਉਹ ਏਸੀ ਲੱਗਾ ਹੋਇਆ ਸੀਗਾ। ਬਿਲਕੁਲ ਉਹਨਾਂ ਨੇ ਸਾਫ਼ ਸਫਾਈ ਕਰ ਦਿੱਤੀ ਆ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਜਿੱਥੇ ਕਿ ਸਮਾਨ ਜਿਹੜਾ ਤੋੜ ਤੋੜ ਕੇ ਗਏ ਆ, ਪਰ ਹਾਲੇ ਤੱਕ ਜਿਹੜੇ ਚੋਰ ਜਿਹੜੇ ਆ ਉਹ ਪਕੜ ਤੋਂ ਬਾਹਰ ਆ। ਪਰ ਫਿਲਹਾਲ ਜਿਹੜਾ ਆ ਬਹੁਤ ਹੀ ਜਿਹੜੀ ਹੈ ਇਹ ਇੱਕ ਦੁਖਦਾਇਕ ਮੰਦਭਾਗੀ ਜਿਹੜੀ ਘਟਨਾ ਹੈ, ਕਿਉਂਕਿ ਲਾਗੇ ਥਾਣਾ ਹੋਣ ਦੇ ਬਾਵਜੂਦ ਵੀ ਜਿਹੜੇ ਚੋਰ ਆ ਉਹ ਆਪਣੇ ਜਿਹੜੇ ਆ ਚੋਰੀ ਨੂੰ ਅੰਜਾਮ ਜਿਹੜੇ ਦੇ ਰਹੇ ਆ, ਕਿਉਂਕਿ ਚੋਰ ਜਿਹੜੇ ਆ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੁੰਦਾ। ਬਹੁਤ ਦੇਖਣ ਵਾਲੀ ਇਹ ਗੱਲ ਆ ਕਿ ਪੁਲਿਸ ਪ੍ਰਸ਼ਾਸਨ ਚੋਰਾਂ ਨੂੰ ਕਦ ਤੱਕ ਆਪਣੀ ਹਿਰਾਸਤ ਵਿੱਚ ਲੈਂਦਾ ਹੈ।
ਮੈਨੂੰ ਕੱਲ ਸ਼ਾਮੀ 10 ਜੂਨ ਨੂੰ ਪਤਾ ਲੱਗਾ ਕਿ ਸਾਡਾ ਇੱਕ ਮੀਟਿੰਗ ਹਾਲ ਹੈ ਜਿਹੜਾ ਕਿ ਉਹ ਸਿਵਲ ਹਸਪੀਟਲ ਦੇ ਕਾਲੋਨੀ 'ਚ ਸਥਿਤ ਹੈ। ਉੱਥੋਂ ਦੋ ਏਸੀ, ਦੋ ਸਟੈਬਲਾਈਜ਼ਰ, ਦੋ ਵਿੰਡੋ ਪੈਨਲ ਜਿਹੜੇ ਕਿ ਐਲੂਮੀਨੀਅਮ ਦੇ ਬਣੇ ਸੀ, ਤਾਂ ਦੋ ਪੱਖੇ, ਤਾਂ ਅੱਠ ਕੁਰਸੀਆਂ ਚੋਰੀ ਹੋ ਗਈ ਹੈ। ਉਹ ਇਹਦੀ ਜਾਣਕਾਰੀ ਥਾਣੇ ਨੂੰ, ਟਾਂਡਾ ਥਾਣਾ ਨੂੰ ਦੇ ਦਿੱਤਾ ਗਿਆ, ਤਾਂ ਉਹ ਆਪਣੀ ਕਾਰਵਾਈ ਕਰ ਰਹੇ ਆ।
ਪੁਲਿਸ ਪ੍ਰਸ਼ਾਸਨ ਨੇ ਕੋਈ ਆਸ਼ਵਾਸਨ ਦਿੱਤਾ ਕਿ ਚੋਰ ਕਦ ਤੱਕ ਫੜੇ ਜਾਣਗੇ, ਕੋਈ ਗੱਲਬਾਤ ਹੋਈ?
ਹਾਂ, ਨਹੀਂ, ਉਹ ਲੱਗੇ ਆਪਣੇ ਕੰਮ ਲੱਗ ਗਏ ਆ। ਉਹ ਕਹਿੰਦੇ ਸੀ ਅਸੀਂ ਜਲਦ ਤੋਂ ਜਲਦ ਇਹਦਾ ਕੋਈ ਨਿਪਟਾਰਾ ਕਰਾਂਗੇ ਕੋਈ ਜੋ ਵੀ ਹੈ।
ਡਾਕਟਰ ਸਾਹਿਬ, ਕਿੰਨਾ ਕੁ ਜਿਹੜਾ ਇਹਦੀ ਲਾਗਤ ਹੋਊਗੀ ਜਿਹੜਾ ਸਮਾਨ ਚੋਰੀ ਹੋਇਆ?
ਲੱਖ ਤੋਂ 1.5 ਲੱਖ ਦੇ ਵਿੱਚ ਦਾ ਹੋਊਗਾ।